ਮੈਂ ਰੂਹੀ, ਮੈਂ ਇੱਥੋਂ ਮੁਹੱਲਾ ਸੰਤ ਨਗਰ ਕਾਦੀਆਂ ਦੀ ਰਹਿਣ ਵਾਲੀ ਹਾਂ। ਇਹ ਥੋੜੇ ਸੋਲਾਂ ਅਪ੍ਰੈਲ ਦੀ ਗੱਲ ਹੈ ਦੋ ਹਜ਼ਾਰ ਚੌਵੀ ਦੀ ਕਿ ਮੈਂ ਆਪਣਾ ਚਾਰ ਲੱਖ ਦੇ ਦੋ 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 ਕਰਕੇ ਚੈੱਕ ਦੋ ਦੋ ਲੱਖ ਦੇ ਬੈਂਕ ਆਫ ਬੜੌਦਾ, ਇਹਦੇ ਵਿੱਚ ਕੈਸ਼ੀਅਰ ਸੀਗਾ ਤਲਜਿੰਦਰ ਸਿੰਘ, ਉਹਨੂੰ ਦੇ ਕੇ ਆਈ ਸੀਗੀ। ਉਹ ਸਾਨੂੰ ਉਹ ਸਾਡਾ ਕਾਫੀ ਅੱਛਾ ਨੌਨ, ਬਚਪਨ ਤੋਂ ਅਸੀਂ ਉਹਨੂੰ ਜਾਣਦੇ ਸੀਗੇ। ਉਸਦੇ ਫਾਦਰ ਸਰਦਾਰ ਬਲਦੇਵ ਸਿੰਘ ਜੀ, ਉਹ ਵੀ ਮੇਰੇ ਫਾਦਰ ਨਾਲ ਹੀ ਗੌਰਮੈਂਟ ਜੋਬ ਕਰਦੇ ਸੀਗੇ, ਰਿਟਾਇਰਡ ਨੇ। ਔਰ ਉਹ ਲੜਕਾ ਪੰਜ ਛੇ ਸਾਲ ਤੋਂ ਇੱਥੇ ਬੈਂਕ ਆਫ ਬੜੌਦਾ ਵਿੱਚ ਗੌਰਮੈਂਟ ਜੋਬ ਕਰ ਰਿਹਾ ਸੀਗਾ। ਉਸਦੇ ਕਾਲ ਕਰਨ ਤੇ ਉਸਨੇ ਸਾਨੂੰ ਕੋਈ ਬੈਂਕ ਦੀ ਪਾਲਿਸੀ ਦੱਸੀ ਕਿ ਜੋ ਬੈਂਕ ਮੁਲਾਜ਼ਮ ਬੈਂਕ ਦੇ ਵਿੱਚ ਜੋਬ ਕਰਦੇ ਨੇ, ਇਹ ਸਰਵਿਸ ਸਿਰਫ ਉਹਨਾਂ ਵਾਸਤੇ ਹੀ ਹੁੰਦੀ ਹੈ ਕਿ ਅਗਰ ਤੁਸੀਂ ਇੱਕ ਸਾਲ ਵਾਸਤੇ ਕੋਈ ਇੱਕ ਲੱਖ ਜਮ੍ਹਾਂ ਕਰਵਾਉਂਦੇ ਹੋ ਤਾਂ ਉੱਤੇ ਵੀਹ ਪਰਸੈਂਟ ਵਿਆਜ ਮਿਲਦਾ ਹੈ। ਇਸ ਤਰ੍ਹਾਂ ਕਹਿ ਕੇ ਉਹਨੇ ਸਾਨੂੰ ਦੱਸਿਆ ਕਿ ਅ, ਸਾਲ ਦਾ ਦਸ ਲੱਖ ਦਾ ਕੋਟਾ ਸੀ, ਜਿਹਦੇ ਵਿੱਚ ਮੈਂ ਆਪਣੀ ਮਾਂ ਪਰ ਪ੍ਰਭਜੋਤ ਕੌਰ ਦਾ ਵੀ ਕੀਤਾ ਹੈ, ਆਪਣੀ ਸਿਸਟਰ ਦਾ ਵੀ ਕੀਤਾ ਹੈ। ਤੇ ਇਹ ਗੱਲ ਅ, ਫਿਰ ਤੁਸੀਂ ਚਾਰ ਲੱਖ ਦਾ ਕੋਟਾ ਮੇਰੇ ਕੋਲ ਰਹਿ ਗਿਆ ਹੈ ਔਰ ਤੁਸੀਂ ਅ, ਕਰਵਾ ਲਓ, ਤੁਹਾਨੂੰ ਇੱਕ ਸਾਲ ਵਾਸਤੇ ਵੀਹ ਪਰਸੈਂਟ ਵਿਆਜ ਮਿਲੇਗਾ। ਤੇ ਚਲੋ ਉਸਦੀ ਗੱਲ ਮੰਨਣ ਤੇ ਉਸਨੇ ਦੋ ਚੈੱਕ ਦੀ ਡਿਮਾਂਡ ਕੀਤੀ, ਜੋ ਕਿ ਉਹਨੂੰ ਮੈਂ ਦੇ ਕੇ ਆਈ ਸੀ। ਪਰ ਉਸਨੂੰ ਮੈਂ ਕਿਹਾ ਕਿ ਕੋਈ ਮੈਸੇਜ ਵਗੈਰਾ ਨਹੀਂ ਆਇਆ ਜਾਂ ਕੋਈ ਡਾਕੂਮੈਂਟ ਵਗੈਰਾ ਉਹਦੇ ਵੱਲੋਂ ਨਹੀਂ ਦਿੱਤੇ ਗਏ। ਜਦੋਂ ਮੇਰੇ ਬਾਰ-ਬਾਰ ਪੁੱਛਣ ਤੇ ਮੈਂ ਕਿਹਾ ਗਿਆ ਕਿ ਉਸਨੇ ਬਾਰ-ਬਾਰ ਇਹੀ ਕਿਹਾ ਕਿ ਮੈਂ ਤੁਹਾਨੂੰ ਆਉਂਦਾ ਜਾਂਦਾ ਫੜਾ ਦਾਂਗਾ ਜਾਂ ਫਿਰ ਮੈਂ ਘਰੇ ਦੇ ਜਾਵਾਂਗਾ, ਕਿਉਂਕਿ ਉਹ ਸਾਡੇ ਦੋ ਗਲੀਆਂ ਛੱਡ ਕੇ ਹੀ ਉਸਦਾ ਘਰ ਸੀਗਾ, ਉਹ ਵੀ ਮੁਹੱਲਾ ਸੰਤ ਨਗਰ ਦਾ ਹੀ ਵਾਸੀ ਹੈ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੂੰ ਕੁਛ ਨਹੀਂ ਦਿੱਤਾ ਗਿਆ, ਫਿਰ ਉਸ ਤੋਂ ਬਾਅਦ ਵੀਹ ਜੁਲਾਈ ਅ, ਦੀ ਗੱਲ ਹੈ, ਮੈਂ ਦੋ ਲੱਖ ਰੁਪਏ ਆਪਣੀ ਮੰਮੀ ਦੇ ਅਕਾਊਂਟ ਵਿੱਚ ਕੈਸ਼ ਜਮ੍ਹਾਂ ਕਰਵਾਉਣ ਗਈ ਸੀ ਤੇ ਉਸ ਤੋਂ ਅ, ਉਸਨੇ ਮੈਨੂੰ ਕੋਈ ਰਸੀਦ ਨਹੀਂ ਦਿੱਤੀ ਜਮ੍ਹਾਂ ਕਰਨ ਲੱਗਿਆ ਔਰ ਕਿਹਾ ਕਿ ਟਾਈਮ ਜ਼ਿਆਦਾ ਹੋ ਗਿਆ ਸੀ ਔਰ ਮੈਂ ਲੇਟ ਐਂਟਰੀ ਵਿੱਚ ਜਮ੍ਹਾਂ ਕਰ ਦਿੱਤੇ ਨੇ। ਬਟ ਜਦੋਂ ਬੈਂਕ ਦਾ ਕੋਈ ਮੈਸੇਜ ਨਹੀਂ ਆਇਆ ਔਰ ਮੈਂ ਲਗਾਤਾਰ ਉਹਨੂੰ ਵੀਹ ਪੱਚੀ ਦਿਨ ਪੁੱਛਦੀ ਰਹੀ, ਪੁੱਛਦੀ ਰਹੀ, ਫਿਰ ਅਗਸਤ ਵਿੱਚ ਅ, ਡੇਢ ਮਹੀਨੇ ਬਾਅਦ ਉਸਨੇ ਕਿਸੇ ਹੋਰ ਦੇ ਅਕਾਊਂਟ ਵਿੱਚੋਂ, ਦਲਜੀਤ ਕੌਰ ਵਾਈਫ ਆਫ ਜਤਿੰਦਰ ਸਿੰਘ, ਕੋਟ ਹੋਟਲ ਮਲਦੇ ਨੇ, ਉਹਨਾਂ ਦੇ ਅਕਾਊਂਟ ਵਿੱਚ ਇਲੀਗਲੀ ਸਾਡੇ ਅਕਾਊਂਟ ਵਿੱਚ ਟ੍ਰਾਂਸਫਰ ਕਰ ਦਿੱਤੇ। ਸਾਨੂੰ ਡਿਪੋਜ਼ਿਟ ਦਾ ਮੈਸੇਜ ਆਇਆ ਸੀ, ਬਟ ਸਾਨੂੰ ਇਹ ਮੈਸੇਜ ਨਹੀਂ ਆਇਆ ਕਿ ਇਸ ਕਿਸੇ ਦੇ ਅਕਾਊਂਟ ਵਿੱਚੋਂ ਟ੍ਰਾਂਸਫਰ ਕੀਤੇ ਗਏ ਨੇ। ਹੁਣ ਜਿਹਦੇ ਅਕਾਊਂਟ ਵਿੱਚੋਂ ਵੀ ਟ੍ਰਾਂਸਫਰ ਕੀਤੇ ਗਏ ਨੇ, ਉਹਨਾਂ ਨੇ ਸਾਡੇ ਉੱਤੇ ਬੈਂਕ ਵਿੱਚ ਅ, ਲਿਖਵਾ ਦਿੱਤਾ ਹੈ ਕਿ ਇਸ ਅਕਾਊਂਟ ਵਿੱਚ ਟ੍ਰਾਂਸਫਰ ਹੋਏ ਨੇ ਔਰ ਸਾਡੇ ਅਕਾਊਂਟ ਵਿੱਚੋਂ ਲੀਨ ਐਕਟੀਵਿਟੀ ਜਿਹੜੀ ਆ ਉਹ ਲੱਗਦੀ ਹੈ ਔਰ ਦੋ ਲੱਖ ਜਿਹੜਾ ਉਹ ਵੀ ਅਸੀਂ ਕਢਵਾ ਨਹੀਂ ਸਕਦੇ। ਇਸ ਕਰਕੇ ਉਹ ਟੋਟਲ ਜਿਹੜਾ ਹੈ ਛੇ ਲੱਖ ਦਾ ਘਪਲਾ ਜਿਹੜਾ ਹੈ ਸਰਦਾਰ ਤਲਜਿੰਦਰ ਸਿੰਘ ਵੱਲੋਂ ਕੀਤਾ ਗਿਆ ਹੈ। ਔਰ ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਨਾਲ ਸਾਡੇ ਜਿੰਨੇ ਵੀ ਸਾਥੀ ਖੜੇ ਨੇ, ਇਹਨਾਂ ਸਾਰਿਆਂ ਦੀ ਇੰਨੀ ਇੰਨੀ ਅਮਾਉਂਟ ਹੈਗੀ ਹੈ ਨੀਅਰ ਅਬਾਊਟ। ਔਰ ਇਹ ਬੈਂਕ ਵੱਲੋਂ ਬੈਂਕ ਵੱਲੋਂ ਇਹ ਦੱਸਿਆ ਗਿਆ ਹੈ ਕਿ ਇਹ ਨੀਅਰ ਅਬਾਊਟ ਡੇਢ ਕਰੋੜ ਦਾ ਘਪਲਾ ਹੈਗਾ ਹੈ ਔਰ ਤਲਜਿੰਦਰ ਸਿੰਘ ਅਠਾਰਾਂ ਦਸੰਬਰ ਦਾ ਇੱਥੋਂ ਫਰਾਰ ਹੈਗਾ ਹੈ। ਔਰ ਨਵੇਂ ਸਾਲ ਵਾਲੇ ਦਿਨ ਸਾਨੂੰ ਮੈਨੂੰ ਜਦੋਂ ਇਹ ਸਾਰੀ ਗੱਲ ਪਤਾ ਲੱਗੀ ਸੀ ਤੇ ਮੈਂ ਉਸ ਨੂੰ ਮੈਸੇਜ ਕਾਲ ਕੀਤੀ, ਉਸਨੇ ਮੇਰਾ ਕੋਈ ਕਾਲ ਨਹੀਂ ਉਠਾਇਆ ਔਰ ਮੈਸੇਜ ਵਿੱਚ ਉਹਨੇ ਮੈਨੂੰ ਜਵਾਬ ਦਿੱਤਾ ਹੈ, ਜਿਹਦੇ ਵਿੱਚ ਮੇਰੇ ਕੋਲ ਪ੍ਰੂਫ ਵੀ ਹੈਗੇ ਨੇ। ਉਹਦੇ ਵਿੱਚ ਉਹਨੇ ਇਹ ਕਿਹਾ ਹੈ ਕਿ ਤੁਹਾਡੇ ਪੈਸੇ ਤੁਹਾਨੂੰ ਵਾਪਸ ਮਿਲ ਜਾਣਗੇ, ਪਰ ਇਹ ਸਭ ਚੋਂ ਨਿਕਲਣ ਤੋਂ ਬਾਅਦ। ਪਰ ਉਸ ਤੋਂ ਬਾਅਦ ਉਸਨੇ ਮੈਨੂੰ WhatsApp ਤੋਂ ਬਲੌਕ ਕਰ ਦਿੱਤਾ ਔਰ ਨੰਬਰ ਵੀ ਬਲੌਕਿੰਗ ਵਿੱਚ ਪਾ ਦਿੱਤਾ ਹੈ। ਔਰ ਅ, ਮੈਂ ਬੈ- ਅ, ਮੈਨੂੰ ਲੱਗਦਾ ਕਿ ਇਸ ਵਿੱਚ ਉਹਦਾ ਇਕੱਲੇ ਦਾ ਕੋਈ ਹੱਥ ਨਹੀਂ ਹੈਗਾ, ਹੋਰ ਵੀ ਕੋਈ ਸ਼ਾਮਿਲ ਨੇ, ਬਟ ਉਹਨਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸਾਡੀ ਇਹੀ ਅ, ਉਹਦੇ ਅ, ਖਿਲਾਫ ਅਸੀਂ ਐਸਐਸਪੀ ਦੇ ਆਫਿਸ 'ਚ ਵੀ ਕੰਪਲੇਂਟ ਕੀਤੀ ਹੋਈ ਹੈ, ਜਦੋਂ ਸਾਨੂੰ ਕੰਪਲੇਂਟ ਨੰਬਰ ਮਿਲਿਆ।
ਹੁਣ ਸਾਡੀ ਇਹੀ ਰਿਕੁਐਸਟ ਹੈ ਕਿ ਸਾਡਾ ਕੋਈ ਨਾ ਕੋਈ ਮਸਲਾ ਜਿਹੜਾ ਹੈ ਉਹ ਹੱਲ ਕੀਤਾ ਜਾਏ ਔਰ ਤਜਿੰਦਰ ਸਿੰਘ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਏ। ਮਕਾਨ ਹੈ ਜੋ ਜਿੱਥੇ ਉਹ ਰਹਿ ਰਹੇ ਨੇ, ਕਿਉਂਕਿ ਉਹਦੇ ਮਾਤਾ ਪਿਤਾ ਘਰ ਵਾਪਸ ਆ ਚੁੱਕੇ ਨੇ ਤੇ ਉਹ ਮਕਾਨ ਸੇਲ ਕਰਕੇ ਇੱਥੋਂ ਜਾ ਨਾ ਸਕਣ। ਬੈਂਕ ਵਾਲਿਆਂ ਦੇ ਜਿਹੜੇ ਪਹਿਲੇ ਮੈਨੇਜਰ ਸੀ, ਉਹ ਸਾਰਾ ਸਟਾਫ ਤੇ ਟ੍ਰਾਂਸਫਰ ਹੋ ਚੁੱਕਾ ਹੈ। ਮੈਨੇਜਰ ਨੂੰ ਵੀ ਮੈਂ ਬਹੁਤ ਕੁਝ ਪੁੱਛਿਆ ਸੀ, ਬਸ ਉਹ ਸਾਨੂੰ ਇਹੀ ਕਹਿੰਦੇ ਕਿ ਜਿਹੜੀ ਉਹਦੀ ਵਾਈਫ ਹੈ ਮਨਦੀਪ ਕੌਰ, ਜ਼ਿਆਦਾ ਟ੍ਰਾਂਜੈਕਸ਼ਨ ਜਿਹੜੀਆਂ ਨੇ ਉਹਦੇ ਅਕਾਊਂਟ ਵਿੱਚ ਹੀ ਹੋਈਆਂ ਨੇ ਤੇ ਤੁਸੀਂ ਉਹਦੇ ਘਰ ਜਾ ਕੇ ਗੱਲ ਕਰੋ, ਉਹਦੇ ਫਾਦਰ ਇਨ ਲਾਅ ਕੋਲ ਕਾਫੀ ਪ੍ਰਾਪਰਟੀ ਹੈਗੀ ਹੈ, ਤੁਸੀਂ ਉਹਨਾਂ ਨੂੰ ਕਹੋ ਕਿ ਉਹ ਵੇਚ ਕੇ ਤੇ ਆਪਣੇ ਜਵਾਈ ਨੂੰ ਜੋ ਬਚਾ ਲੈਣ। ਬਟ ਬੈਂਕ ਵਾਲਿਆਂ ਨੇ ਕੋਈ ਸਾਡੀ ਕੋਈ ਖਾਸ ਗੱਲ ਨਹੀਂ ਸੁਣੀ ਹੈਗੀ।
ਇਹ ਮੇਰਾ ਬੇਟਾ ਜਿਹੜਾ ਸੀ ਬੈਂਕ ਆਫ ਬੜੌਦਾ 'ਚ ਸਰਵਿਸ ਕਰਦਾ ਸੀ। ਇਸ ਕਰਕੇ ਮਤਲਬ ਮੈਂ ਤੇ ਮੇਰਾ ਨਾਮ ਬਲਦੇਵ ਸਿੰਘ ਹੈ, ਮੈਂ ਤੇ ਬੱਤੀ ਸਾਲ ਸਰਵਿਸ ਕੀਤੀ, ਇੱਕ ਰੁਪਈਏ ਦਾ ਨਹੀਂ ਮਤਲਬ ਕੋਈ ਗੱਲਬਾਤ ਹੋਈ। ਉਹ ਵੀ ਚਲੋ ਠੀਕ ਸੀ, ਸਾਨੂੰ ਨਹੀਂ ਪਤਾ ਵੀ ਬਾਕੀ ਬੈਂਕ 'ਚ ਕੀ ਉਹਨਾਂ ਕੀਤਾ ਵੇ। ਮਤਲਬ ਨਾ ਇੱਕ ਇਹ ਵੀ ਗੱਲ ਹੈ ਵੀ ਇਕੱਲਾ ਬੰਦਾ ਤੇ ਇਹ ਕਰ ਵੀ ਨਹੀਂ ਸਕਦਾ, ਕਿਉਂ ਤੇ ਜੇ ਮੈਨੇਜਰ ਮਤਲਬ ਮੈਨੇਜਰ ਦੀ ਕੀ ਡਿਊਟੀ ਤੇ ਜੇ ਉਹ ਚੈੱਕ ਵੀ ਨਹੀਂ ਕਰਦਾ, ਤੇ ਜੇ ਬਾਕੀ ਚਲੋ ਹੋਈਆਂ ਨੇ ਤੇ ਇਸ ਕਰਕੇ ਉਹ ਮੈਰਿਡ ਹੈ ਬੱਚਾ, ਸਾਡੇ ਨਾਲ ਕੋਈ ਸੰਬੰਧ ਨਹੀਂ, ਉਹਦਾ ਆਪਣਾ ਪਰਿਵਾਰ ਹੈ ਤੇ ਉਹ ਕਰਦਾ। ਇਸ ਬਾਰੇ ਸਾਨੂੰ ਉਹਨੇ ਕੁਛ ਨਹੀਂ ਦੱਸਿਆ, ਕੋਈ ਸੱਚਾਈ ਨਹੀਂ ਦੱਸੀ ਕਿ ਕੀ ਹੈ ਕੀ ਨਹੀਂ। ਇਸ ਕਰਕੇ ਅਸੀਂ ਤੇ ਮੈਂ ਤੇ ਅਸੀਂ ਆਪਣੇ ਪੈਨਸ਼ਨਰ ਹਾਂ, ਮੈਂ ਤੇ ਇਸ ਕਰਕੇ ਅਸੀਂ ਤੇ ਆਪਣਾ ਗੁਜ਼ਾਰਾ ਤੇ ਬਾਕੀ ਸਾਡੇ ਕੋਲ ਇਹੋ ਹੀ ਮਤਲਬ ਆਪਣਾ ਮਕਾਨ ਆ, ਇਸ ਕਰਕੇ ਮੇਰਾ ਤੇ ਇਸ ਕਰਕੇ ਮੈਂ ਤੇ ਬੱਚੇ ਲੈ ਕੇ ਇੱਥੇ ਮਤਲਬ ਆਪਣਾ ਗੁਜ਼ਾਰਾ ਕਰਨ ਡਿਆ। ਇਸ ਕਰਕੇ ਬਾਕੀ ਉਹ ਜਿੱਥੇ ਆਇਆ ਉਹਦੇ ਨਾਲ ਮਤਲਬ ਜੋ ਵੀ ਬੈਂਕ ਕਰੇਗਾ ਜਾਂ ਉਹ ਕੁਝ ਦੱਸੇਗਾ, ਸੱਚਾਈ ਜਿਹੜੀ ਹੈ ਇਹ ਬੈਂਕ 'ਚ ਹੀ ਹੋਇਆ ਸਭ ਕੁਝ ਤੇ ਬੈਂਕ ਹੀ ਦੱਸ ਸਕਦਾ। ਤੇ ਲੋਕੀ ਆ ਰਹੇ ਆ, ਇੱਕ ਸਾਨੂੰ ਬੜਾ ਪਰੇਸ਼ਾਨ ਕਰਨ ਦੇ, ਜੇ ਮਤਲਬ ਮੇਰੀ ਮਿਸਿਜ ਠੀਕ ਵੀ ਨਹੀਂ ਹੈਗੀ ਤੇ ਉਹ ਮਤਲਬ ਉਸ ਕਰਕੇ ਮਤਲਬ ਬੀਪੀ ਦੇ ਉਹਨਾਂ ਦਾ ਮਰੀਜ਼ ਨੇ, ਤੇ ਰਾਤੀ ਅੱਠ ਇੱਕੀ ਤੇ ਇੱਕ ਬੰਦਾ ਜਿਹਨੇ ਮੈਂ ਸਾਨੂੰ ਮੇਰੇ ਤੱਕ ਕਿਸੇ ਨੇ ਦੱਸਿਆ ਵੀ ਨਹੀਂ, ਤੇ ਉਹ ਆ ਕੇ ਤੇ ਉਹਨੇ ਠੁੱਡੇ ਮਾਰੇ ਆ ਤੇ ਸਾਨੂੰ ਪਰੇਸ਼ਾਨ ਕਰਦੇ ਆ। ਸਾਡਾ ਜੇ ਕੋਈ ਵੀ ਨੁਕਸਾਨ ਹੋਇਆ ਤੇ ਉਹਦਾ ਜ਼ਿੰਮੇਵਾਰ ਇਹੀ ਹੋਣਗੇ। ਬੈਂਕ 'ਚ ਤੇ ਇਹਨਾਂ ਦਾ ਖਾਤਾ ਨਹੀਂ ਹੈਗਾ, ਉਹ ਕੇਨਰਾ ਬੈਂਕ 'ਚ ਇਹਨਾਂ ਦਾ ਖਾਤਾ ਸੀ, ਉਹਨੇ ਖਾਤਾ ਖੁਲਾਇਆ ਹੈ ਤੇ ਪਾਸਬੁੱਕ ਹੀ ਉਹਦੇ ਕੋਲ ਤੇ ਉਹ ਹੀ ਕਢਾਉਂਦਾ ਰਿਹਾ ਤੇ ਜਾਂ ਐਂਟਰੀ ਜੋ ਕਰਦਾ ਰਿਹਾ ਵੇ। ਇਸ ਕਰਕੇ ਇਹ ਤੇ ਕੈਮਰੇ ਲੱਗੇ, ਤੁਸੀਂ ਆਪੇ ਸਪਸ਼ਟ ਹੋ ਸਕਦਾ ਵੇ ਵੀ ਇਹ ਬੈਂਕ 'ਚ ਪੈਸੇ ਕਢਾਉਣ ਗਏ ਜਾਂ ਨਹੀਂ ਗਏ, ਇਹ ਆਪੇ ਹੀ ਤਾਂ ਸੱਚਾਈ ਸਾਹਮਣੇ ਆ ਜਾਣੀ। ਇਸ ਕਰਕੇ ਇਹ ਤੇ ਨਾ ਬੈਂਕ 'ਚ ਅੱਜ ਤੱਕ ਗਏ ਆ ਤੇ ਨਾ ਇਹਨਾਂ ਨੇ ਕੋਈ ਪੈਸਾ।